ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਮੰਦਭਾਗੀ ਘਟਨਾ ਦੇਖਣ ਨੂੰ ਮਿਲੀ, ਜਦੋਂ ਗੁਰੂ ਸਾਹਿਬ ਦੇ ਦਿੱਤੇ ਹੋਏ ਕਕਾਰਾਂ ਦੇ ਉੱਤੇ ਹਮਲਾ ਕੀਤਾ ਗਿਆ। ਅੱਜ ਜੈਪੁਰ ਦੇ ਵਿੱਚ ਪੂਰਨਿਮਾ ਯੂਨੀਵਰਸਿਟੀ 'ਚ ਇੱਕ ਜੁਡੀਸ਼ਰੀ ਦਾ Exam ਸੀ। ਇਸ Exam ਨੂੰ ਦੇਣ ਦੇ ਲਈ ਤਰਨਤਾਰਨ ਤੋਂ ਬੇਟੀ ਗੁਰਪ੍ਰੀਤ ਕੌਰ, ਜਿਹੜੀ ਕਿ ਪੂਰਨ ਗੁਰਸਿੱਖ ਹੈ, ਅੰਮ੍ਰਿਤਧਾਰੀ ਹੈ, ਉਹ ਬੇਟੀ ਇਸ Exam ਨੂੰ ਦੇਣ ਦੇ ਲਈ ਜੈਪੁਰ ਪਹੁੰਚੀ ਹੋਈ ਸੀ ਤੇ ਉੱਥੇ ਜਦੋਂ ਗਈ ਤਾਂ ਉੱਥੇ ਉਹਨਾਂ ਨੂੰ ਅੰਦਰ ਜਾਣ ਤੋਂ ਰੋਕ ਦਿੱਤਾ ਗਿਆ ਕਿ ਉਹਨਾਂ ਦੀ ਸਰੀਸਾ ਪਾਈ ਹੋਈ ਹੈ। ਬੇਟੀ ਦੀ ਵੀਡੀਓ ਦੇਖੀ, ਮਨ ਬੜਾ ਦੁਖੀ ਹੋਇਆ। ਬੇਟੀ ਬੇਟੀ ਪੁੱਛ ਰਹੀ ਹੈ ਕਿ ਘੱਟੋ ਘੱਟ ਮੈਨੂੰ ਇਹ ਦੱਸਿਆ ਤਾਂ ਜਾਵੇ ਵੀ ਮੈਂ ਕਿਉਂ ਨਹੀਂ ਪਾ ਸਕਦੀ ਜਾਂ ਕੀ ਸਾਈਜ਼ ਦੀ ਪਾ ਸਕਦੀ। ਅੱਜ ਸਾਡੇ ਸਿੱਖੀ ਦੇ ਨਿਸ਼ਾਨਾਂ ਦੇ ਉੱਤੇ ਹਮਲੇ ਹੋ ਰਹੇ ਨੇ। ਮੈਨੂੰ ਇਹ ਵੀ ਬੜਾ ਦੁੱਖ ਤੇ ਅਫਸੋਸ ਹੈ ਕਿ ਸਾਡੇ ਸਤਿਕਾਰਯੋਗ ਜਥੇਦਾਰ ਸਾਹਿਬਾਨ ਉਹ ਰਾਜਨੀਤਿਕ ਗੱਲਾਂ ਦੇ ਵਿੱਚ ਉਲਝੇ ਹੋਏ ਨੇ ਔਰ ਇਹਨਾਂ ਗੱਲਾਂ ਦਾ ਕੋਈ ਵੀ ਨੋਟਿਸ ਨਹੀਂ ਲੈ ਰਹੇ, ਜਦ ਕਿ ਇਸ ਗੱਲ ਦਾ ਸਖਤ ਨੋਟਿਸ ਪੂਰੇ ਸਿੱਖ ਕੌਮ ਨੂੰ ਲੈਣਾ ਚਾਹੀਦਾ। ਔਰ ਦੂਜੇ ਪਾਸੇ ਰਾਜਸਥਾਨ ਦੇ ਵਿੱਚ ਇਹ ਜੋ ਸਰਕਾਰ ਆ, ਉੱਥੇ ਭਾਜਪਾ ਦੀ ਸਰਕਾਰ ਆ, ਜਿੱਥੇ ਜਿੱਥੇ ਵੀ ਭਾਜਪਾ ਦੀਆਂ ਸਰਕਾਰਾਂ ਨੇ ਉੱਥੇ ਉੱਥੇ ਸਿੱਖਾਂ ਦੇ ਨਾਲ ਧੱਕੇ ਹੁੰਦੇ ਨੇ, ਉੱਥੇ ਉੱਥੇ ਸਾਡੇ ਕਕਾਰਾਂ ਨੂੰ ਜਰਿਆ ਨਹੀਂ ਜਾਂਦਾ, ਉੱਥੇ ਉੱਥੇ ਸਾਡੇ ਦਸਤਾਰਾਂ ਦੇ ਉੱਤੇ ਹਮਲੇ ਹੁੰਦੇ ਨੇ, ਉੱਥੇ ਉੱਥੇ ਸਾਡੀਆਂ ਦਾੜ੍ਹੀਆਂ ਦੇ ਉੱਤੇ ਹਮਲੇ ਹੁੰਦੇ ਨੇ। ਇਹ ਹਮਲੇ ਹੋਣ ਦਾ ਕਾਰਨ ਕੀ ਹੈ ਕਿ ਬੀਜੇਪੀ ਦੀ ਜਿਹੜੀ ਫਿਰਕਾ ਪ੍ਰਸਤੀ ਦੀ ਨੀਤੀ ਆ, ਜੋ ਇਹ ਫਿਰਕੂ ਲੋਕ ਨੇ, ਇਸ ਕਰਕੇ ਸਾਡੇ ਸਿੱਖਾਂ ਦੇ ਨਾਲ ਬੀਜੇਪੀ ਇੱਕ ਮਿੱਥ ਕੇ ਜਿਹੜਾ ਵਿਤਕਰਾ ਕਰ ਰਹੀ ਆ। ਔਰ ਇਹ ਇੱਕ ਸਾਡਾ ਲੋਕਤਾਂਤਰਿਕ ਦੇਸ਼ ਹੈ, ਸਾਨੂੰ ਸੰਵਿਧਾਨ ਦੇ ਵਿੱਚ ਆਜ਼ਾਦੀ ਮਿਲੀ ਹੈ ਕਿ ਸਿੱਖ ਆਪਣੇ ਕਕਾਰ ਪਹਿਨ ਸਕਦੇ ਆ, ਪਰ ਇਸ ਤਰੀਕੇ ਦੇ ਨਾਲ ਯੂਨੀਵਰਸਿਟੀ ਦੇ ਵਿੱਚ ਬੇਟੀ ਨੂੰ ਰੋਕਣਾ, ਉਹਨੂੰ ਪੇਪਰ ਦੇਣ ਤੋਂ ਰੋਕਣਾ, ਉਹਦੇ ਮੈਨੂੰ ਲੱਗਦਾ ਕਿ ਮੌਲਿਕ ਅਧਿਕਾਰਾਂ ਦੀ ਵੀ ਉਲੰਘਣਾ ਤੇ ਸੰਵਿਧਾਨ ਦੀ ਵੀ ਉਲੰਘਣਾ। ਅਸੀਂ ਤਾਂ ਪਹਿਲਾਂ ਹੀ ਕਹਿੰਦੇ ਸੀ ਕਿ ਬੀਜੇਪੀ ਸੰਵਿਧਾਨ ਨੂੰ ਖਤਮ ਕਰਨਾ ਚਾਹੁੰਦੀ ਹੈ ਔਰ ਇਹ ਖਤਮ ਕਰਨ ਦੇ ਲਈ ਇਦਾਂ ਦੀਆਂ ਕੋਝੀਆਂ ਚਾਲਾਂ ਅੱਜ ਸਿੱਖ ਬੱਚਿਆਂ ਦੇ ਨਾਲ ਇੱਕ ਬੇਟੀ ਦਾ ਭਵਿੱਖ ਤਬਾਹ ਕੀਤਾ ਗਿਆ। ਇਹਦੀ ਜਿੰਨੀ ਨਿੰਦਾ ਕੀਤੀ ਜਾਵੇ ਉਨੀ ਥੋੜੀ ਹੈ ਔਰ ਅਸੀਂ ਇਸ ਗੱਲ ਦਾ ਸਖਤ ਸ਼ਬਦਾਂ ਦੇ ਵਿੱਚ ਨੋਟਿਸ ਲੈਂਦੇ ਹਾਂ ਤੇ ਰਾਜਸਥਾਨ ਸਰਕਾਰ ਨੂੰ ਤਾੜਨਾ ਕਰਦੇ ਹਾਂ ਕਿ ਬੇਟੀ ਦੇ ਭਵਿੱਖ ਦੇ ਨਾਲ ਜਿਹੜਾ ਖਿਲਵਾੜ ਕੀਤਾ ਗਿਆ ਇਹ ਬਰਦਾਸ਼ਤ ਯੋਗ ਨਹੀਂ ਆ। ਉਸ ਬੇਟੀ ਦਾ ਪੇਪਰ ਦੁਬਾਰਾ ਤੋਂ ਲਿਆ ਜਾਵੇ ਤੇ ਉਹਦੇ ਤੋਂ ਮਾਫੀ ਮੰਗੀ ਜਾਵੇ, ਨਹੀਂ ਤਾਂ ਪੂਰੇ ਦੇਸ਼ ਦੇ ਜਿਹੜੇ ਸਿੱਖ ਸਮਾਜ ਆ ਸਾਡਾ, ਉਹ ਇਸ ਗੱਲ ਦਾ ਕਰੜਾ ਨੋਟਿਸ ਲਏਗਾ। ਤੇ ਇਸ ਗੱਲ ਦੇ ਲਈ ਬੀਜੇਪੀ ਸਰਕਾਰ, ਜਿੱਥੇ ਜਿੱਥੇ ਵੀ ਬੀਜੇਪੀ ਦੇ MLA ਨੇ, ਬੀਜੇਪੀ ਦੇ MP ਨੇ ਪੰਜਾਬ ਦੇ ਵਿੱਚ ਵੀ, ਉਹਨਾਂ ਨੂੰ ਘੇਰੋ। ਅੱਜ ਜਿਹੜਾ ਅੱਜ ਪੰਜਾਬ ਦੇ ਵਿੱਚ ਵੀ ਜਿਹੜਾ ਇਹਨਾਂ ਨੇ ਮੰਤਰੀ ਬਣਾਇਆ ਰਵਨੀਤ ਬਿੱਟੂ, ਉਹ ਤਾਂ ਹੈ ਹੀ ਸਿੱਖਾਂ ਦਾ ਕਾਤਲ। ਇਹ ਜਿਹੜੇ ਕਾਤਲ ਜਦੋਂ ਗੱਦੀਆਂ ਤੇ ਸਿੱਖਾਂ ਦੇ ਬਿਠਾ ਦਿੱਤੇ ਤੇ ਅੱਜ ਸਿੱਖਾਂ ਦੇ ਨਾਲ ਵਿਤਕਰੇ ਹੋਣੇ ਸੁਭਾਵਿਕ ਨੇ। ਸੋ ਮੈਂ ਇਸ ਗੱਲ ਦੀ ਬੀਜੇਪੀ ਸਰਕਾਰ ਦੀ ਤੇ ਰਾਜਸਥਾਨ ਸਰਕਾਰ ਦੀ ਕਰੜੇ ਸ਼ਬਦਾਂ ਦੇ ਵਿੱਚ ਨਿੰਦਾ ਵੀ ਕਰਦਾ ਤੇ ਨਾਲ ਦੀ ਨਾਲ ਸਾਡੀ ਕੌਮ ਦੇ ਜਥੇਦਾਰ ਸਾਹਿਬਾਨ ਨੂੰ ਇੱਕ ਵਾਰ ਫਿਰ ਅਪੀਲ ਕਰਦਾ ਕੋਈ ਇਸ ਗੱਲ ਦਾ ਸਖਤ ਨੋਟਿਸ ਲੈਣ, ਕਿਉਂਕਿ ਇਹ ਧਾਰਮਿਕ ਮਸਲੇ ਅਸਲ ਦੇ ਵਿੱਚ ਜਥੇਦਾਰ ਸਾਹਿਬਾਨਾਂ ਨੇ ਹੈਂਡਲ ਕਰਨੇ ਹੁੰਦੇ ਆ। ਜੇ ਤੁਸੀਂ ਇਸ ਗੱਲ ਦਾ ਸਖਤ ਨੋਟਿਸ ਲਵੋ ਤਾਂ ਪੂਰੀ ਕੌਮ ਅੱਜ ਤੁਹਾਡੇ ਨਾਲ ਖੜੀ ਹੈ।